ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿੰਨੇ ਵੀਰ ਜੁੜੇ ਨੇ ਫੇਸਬੁੱਕ ਤੇ, YouTube ਤੇ। ਅੱਜ ਤੁਹਾਨੂੰ ਇੱਕ ਇਹੀ ਕੰਪਨੀ 'ਚ ਲੈ ਕੇ ਆਇਆ, ਬਹੁਤ ਵਧੀਆ ਨਾਂ ਕੰਪਨੀ ਦਾ, ਸਾਡੇ ਹਲਕੇ ਦੇ ਵਿੱਚ ਪੂਰਾ ਨਾਂ ਚੱਲਦਾ, ਜੈਵਿੰਦਰਾ ਕੰਪਨੀ। ਇਹ ਕੰਪਨੀ ਹੈਗੀ ਹੈ ਸੁਨਾਮ ਤੋਂ ਬੁਢਲਾਡੇ ਰੋਡ ਤੇ ਧਰਮਗੜ੍ਹ ਦੇ ਵਿੱਚ ਬਣੀ ਹੋਈ ਹੈ। ਆਹ ਤੁਹਾਨੂੰ ਆਹ ਚੀਜ਼ਾਂ ਦਿਖਾਉਣੇ ਆ, ਬਾਈਆਂ ਨੇ ਸਟਾਕ ਨਵਾਂ ਪਾਉਣਾ ਹੈ, ਪੁਰਾਣਾ ਸਟਾਕ ਖੜਿਆ ਬਾਈਆਂ ਕੋਲੇ, ਕਲੀਅਰ ਕਰਨਾ ਨੇ ਕੰਪਨੀ ਨੇ। ਬਹੁਤ ਹੀ ਜੈਨੂਅਨ ਰੇਟ ਤੇ ਦੇ ਰਹੇ ਨੇ ਮਾਲ ਸਾਰਾ ਖੜਿਆ, ਦੇਖ ਸਕਦੇ ਸੁਪਰ ਸੀਡਰ ਖੜੇ ਨੇ ਇੱਧਰ, ਆਹ ਰੋਟਾਵੇਟਰ ਖੜਿਆ। ਚਾਦਰ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ ਕਿੰਨੇ mm ਦੀ ਚਾਦਰ ਲੱਗਿਆ ਹੋਇਆ, 5 mm ਦੀ ਚਾਦਰ ਲੱਗਿਆ, ਬਹੁਤ ਹੈਵੀ ਚਾਦਰ ਲੱਗੀ ਹੋਈ ਹੈ। ਆਹ ਮੂਹਰੇ ਜਿਹੜਾ ਲੱਗਿਆ ਹੋਇਆ, ਇਹ ਵੀ ਹੈਵੀ ਲੱਗਿਆ ਹੋਇਆ, ਦੇਖ ਸਕਦੇ ਤੁਸੀਂ। ਆਹ ਵੀ ਹੁੱਕਾਂ ਹੱਕਾਂ ਵਧੀਆ ਹੈਵੀ ਲੱਗੀਆਂ ਹੋਈਆਂ ਨੇ। ਆਹ ਘੋੜੀ ਦੇਖ ਸਕਦੇ, ਬਹੁਤ ਹੈਵੀ ਘੋੜੀ ਲੱਗੀ ਹੋਈ ਹੈ, ਵਧੀਆ ਚਾਦਰ ਲੱਗੀ ਹੋਈ, ਲੱਕੜ ਜਮੀ ਨਹੀਂ ਹੁੰਦੀ, ਬਾਜ ਬੂਜ ਆਉਂਦੀ ਵੀ ਆਪਾਂ ਆਮ ਕਰਕੇ। ਰੇਟ ਬਾਈ ਦਾ ਹੀ ਸਕਰੀਨ ਤੇ ਨੰਬਰ ਦੇਵਾਂਗੇ ਤੇ ਰੇਟ ਬਾਰੇ ਜਾਣਕਾਰੀ ਲੈਣੀ ਆ। ਇਹ ਤੁਹਾਨੂੰ ਲੱਖ ਤੋਂ ਅੰਦਰ ਹੀ ਮਿਲ ਜਾਣਗੇ, ਉੱਪਰ ਨਹੀਂ ਜਾਂਦੇ ਲੱਖ ਰੁਪਏ ਤੋਂ, ਕਿਉਂਕਿ 23 ਮਾਡਲ ਨੇ ਇਹ। ਕੰਪਨੀ ਨਵਾਂ ਮਾਲ ਤਿਆਰ ਕਰਨਾ, ਇਹ ਮਾਲ ਕੱਢਣਾ ਸਾਰਾ ਸਟਾਕ ਖੜ੍ਹਾ ਦੇਖ ਸਕਦੇ ਹੋ। ਉਹ ਮਗਰ ਖੜੇ ਤੁਹਾਨੂੰ। ਇਹ ਕਿੰਨੇ ਫੁੱਟੇ ਨੇ ਵੀਰੇ ਇਹ?
8 ਫੁੱਟੇ ਨੇ।
ਇਹ 8 ਫੁੱਟੇ ਨੇ। ਆਹ ਦੇਖ ਸਕਦੇ ਹੋ ਮਗਰ, ਮਗਰ ਦਿਖਾਉਣਾ। ਹਲੇ ਸਟਿੱਕਰ ਤੁਹਾਨੂੰ ਲਾ ਕੇ ਦੇ ਦਾਂਗੇ, ਕਿਉਂਕਿ ਕੰਪਨੀ ਦਾ ਮਾਲ ਹੀ ਤਿਆਰ ਕਰਿਆ ਖੜਾ ਜਿਹੜਾ। ਆਹ ਝਾਕਾ ਝੂਕਾ ਦੇਖ ਸਕਦੇ ਹੋ, ਵਧੀਆ ਲੱਗਿਆ ਹੈਵੀ ਚ। ਸਪਰਿੰਗ ਡਬਲ ਲੱਗੇ ਹੋਏ ਨੇ, ਦੋ ਇੱਧਰ ਲੱਗੇ, ਦੋ ਇੱਧਰ ਲੱਗੇ ਹੋਏ ਨੇ। ਨਾਲ ਤਵੀਆਂ ਇੱਧਰਲੇ ਪਾਸੇ, ਇੱਕ ਤਵੀ ਇੱਧਰ, ਇੱਕ ਤਵੀ ਇੱਧਰ। ਇਹ ਵੀ ਹੈਵੀ ਚ ਲੱਗੇ ਨੇ, ਵਧੀਆ ਤਵੀਆਂ ਲੱਗੇ ਨੇ। ਆਹ ਇੱਕ ਆਹ ਖੜਾ ਮਗਰ, ਇਹ ਵੀ 8 ਫੁੱਟ ਆ ਵੀਰੇ?
8 ਫੁੱਟ ਆ ਜੀ, 8 ਫੁੱਟ।
ਇਹ ਵੀ 8 ਫੁੱਟ ਆ। ਗੇਅਰ ਗੂਰ ਵੀ ਵਧੀਆ ਹੈਵੀ ਕੰਪਨੀ ਦੇ ਲੱਗੇ ਹੋਏ ਨੇ। ਕੰਪਨੀ ਆਪ ਤਿਆਰ ਕਰਾਉਂਦੀ ਸਪੈਸ਼ਲ ਖੜ ਕੇ ਸਾਰਾ ਮਾਲ, ਜਿੰਨਾ ਮਾਲ ਤਿਆਰ ਆਪ ਕਰਿਆ ਆਪ, ਫਿਰ ਉਹ ਮਸ਼ੀਨਾਂ ਮਸ਼ੀਨਾਂ ਲੱਗੀਆਂ ਨੇ ਵਧੀਆ ਉੱਧਰ, ਲੇਜ਼ਰ ਲੂਜ਼ਰ ਆਪ ਕਟਿੰਗ ਕਰਦੀ ਸਾਰੀ ਕੰਪਨੀ। ਤੇ ਆਹ ਸੁਪਰ ਸੀਡਰ ਖੜੇ ਨੇ ਇੱਧਰ, ਤਵੀਆਂ ਵਾਲੇ ਸੁਪਰ ਸੀਡਰ। ਇਹ ਵੀ ਦੇਖੋ ਜੌਂਡੀਅਰ ਕਲਰ ਚ ਖੜੇ ਨੇ।
Side gear.
Side gear, ਹਾਂ ਦੇਖ ਗੇਅਰ ਨਵੇਂ ਮਾਡਲ ਦਾ ਗੇਅਰ ਲੱਗਿਆ ਵਧੀਆ ਹੈਵੀ ਚ, ਸਾਈਡ ਗੇਅਰ ਦੇ ਵਿੱਚ। ਕਈ ਵੀਰ ਮੰਗਦੇ ਨੇ ਆ ਬੀਬੂ ਵਾਲਾ ਸਿਸਟਮ, ਵੱਟ ਦੇ ਲਵੇ ਬੀਬੂ ਪਾਉਣ ਵਾਸਤੇ ਵਧੀਆ ਲੱਗਿਆ। ਬੱਤੀ ਬੁੱਤੀ ਵਧੀਆ ਲਾ ਕੇ ਮੂਹਰੇ ਤਵੀਆਂ ਵਧੀਆ ਲੱਗੀਆਂ ਨੇ। ਆ ਮਗਰ ਖੜਨ ਨੂੰ ਵਧੀਆ ਹੈਵੀ ਚ ਲੱਗਿਆ ਹੋਇਆ, ਉੱਤੋਂ ਦੀ ਢੱਕਣ ਦੇਖ ਸਕਦੇ ਹੋ, ਵਧੀਆ ਹੈਵੀ ਚ ਲੱਗਿਆ ਹੋਇਆ। ਐ ਨਹੀਂ ਕਿ ਵੀ ਖੜਕੀ ਜਾਊਗਾ, ਖੜਕਦਾ ਖੁੜਕਦਾ ਹੈਗਾ, ਵਧੀਆ ਕੁਆਲਿਟੀ ਚ ਲੱਗਿਆ ਹੋਇਆ। ਆਹ ਇੱਕ ਆਹ ਖੜੇ ਨੇ ਮਗਰ, ਇਹ 7 ਫੁੱਟ ਹੈ, ਇਹ 7 ਫੁੱਟ ਹੈ ਰੋਟਾਵੇਟਰ ਹੈ। ਇਹ ਕਿਆ ਫੁੱਟ ਹੈ ਵੀਰੇ?
ਇਹ 6 ਫੁੱਟ ਹੈ।
ਹੈਂ?
6 ਫੁੱਟ ਹੈ।
ਇਹ 6 ਫੁੱਟ ਹੈ। ਕੋਈ ਛੋਟੇ ਟਰੈਕਟਰ ਵਾਲਾ, ਛੋਟਾ ਕਿਸਾਨ ਹੁੰਦਾ 2-4 ਕਿੱਲਿਆਂ ਵਾਲਾ, ਕੱਦੂ ਕਰਨ ਨੂੰ ਬਾੜੀ ਬੂੜੀ ਚ ਵਧੀਆ ਕੰਮ ਦਿੰਦਾ ਇਹ।
ਬਾਗ ਬੂਗ ਚ।
ਬਾਗ ਬੂਗ ਚ ਫੇਰਨ ਵਾਸਤੇ। ਇਹ ਛੋਟੇ ਮਾਡਲ ਨੇ, ਇਹ ਵੀ ਬਹੁਤ ਹੀ ਜੈਨੂਅਨ ਰੇਟ 'ਚ ਦੇ ਦਾਂਗੇ। ਰੇਟ ਸੁਣ ਕੇ ਤੁਸੀਂ ਕਮਾਲ ਹੀ ਕਰੋ, ਮੰਨ ਜਾਓਗੇ ਵੀ ਕੰਪਨੀ ਨਾਲ ਗੱਲ ਕਰੋਗੇ, ਦੀ ਨੰਬਰ ਦਿੱਤੇ ਤੇ ਕੰਪਨੀ ਮਾਲਕ ਨਾਲ ਸਿੱਧੀ ਗੱਲ ਕਰ ਲਓਗੇ ਤੁਸੀਂ। ਬਹੁਤ ਹੀ ਘੱਟ ਰੇਟ 'ਚ ਮਿਲ ਜਾਣਗੇ। ਕਿਸਾਨ ਵੀਰ ਬਹੁਤਾ ਰੇਟ ਨਹੀਂ ਲਾਉਂਦੇ, ਇਹਨਾਂ ਨੇ ਉਹਨਾਂ ਵਾਸਤੇ ਆਫਰ ਹੀ ਹੈ, ਕੰਪਨੀ ਵੱਲੋਂ ਆਫਰ ਹੀ ਲਾ ਦਿੱਤੀ ਵੀ ਆਪਾਂ ਮਾਲ ਕਲੀਅਰ ਕਰਨਾ ਸਾਰਾ ਇਹ, ਜਿੰਨਾ ਸਟਾਕ ਖੜ੍ਹਾ ਸਾਰਾ ਕੰਪਨੀ ਦਾ, ਕਿਉਂਕਿ ਇਹ ਘੱਟੋ ਘੱਟ 8-10 ਕੁ ਪੀਸ ਹੀ ਨੇ, ਇਹ ਤੋਂ ਜ਼ਿਆਦਾ ਨਹੀਂ ਕੰਪਨੀ ਕੋਲੇ। ਪਿਛਲੇ ਸੀਜ਼ਨ ਦੇ ਖੜੇ ਜਿਹੜੇ, ਇਹ ਹੁਣ ਕਲੀਅਰ ਕਰਨੇ ਆ। ਸੁਪਰ ਸੀਡਰ ਵੀ ਇੱਥੇ ਦੇਖ ਸਕਦੇ ਆ, ਆਹ ਇਹ ਵਧੀਆ ਲੱਗਿਆ ਟਾਇਰ ਘੁਮਾਉਣ ਵਾਸਤੇ, ਉਹੀ ਨਹੀਂ ਹੈਗਾ ਪੱਤੀਆਂ ਜਿਹੀ ਵਾਲਾ, ਵਧੀਆ ਹੈਵੀ ਚ ਲਾਇਆ ਹੋਇਆ ਬਣਾ ਕੇ। ਇੱਧਰ ਅੱਗੇ ਦੇਖ ਸਕਦੇ ਹੋ, ਬਲੇਡ ਦੇਖ ਸਕਦੇ ਹੋ, ਵਧੀਆ ਹੈਵੀ ਚ ਬਲੇਡ ਲੱਗੇ ਹੋਏ ਨੇ ਥੱਲੇ ਬਲੇਡਾਂ ਜਿਹਨੇ। ਮਰਵਾ ਦੇ ਬਈ ਕੈਮਰਾ ਮਾੜਾ ਜਿਹਾ। ਦੇਖ ਸਕਦੇ ਹੋ ਬਲੇਡ ਵਧੀਆ ਹੈਵੀ ਚ ਬਲੇਡ ਲੱਗੇ ਹੋਏ ਨੇ ਜਿਹੜੇ ਆਉਂਦੇ ਨਵੇਂ ਮਾਡਲਾਂ 'ਚ ਹੁਣ। ਇੱਧਰ ਦੇਖ ਸਕਦੇ ਹੋ, ਆਹ ਖੜਾ ਇੱਕ ਸੁਪਰ ਸੀਡਰ ਹੋਰ ਆ।
ਪੂਰੇ ਵਧੀਆ ਨੇ, ਐ ਨਹੀਂ। ਆਹ ਚੀਜ਼ਾਂ ਦੇਖੋ, ਪੂਰੀ ਹੈਵੀ ਲੱਗੀ ਹੋਈ ਨੇ। ਬੈਰਿੰਗ ਬੂਰਿੰਗ ਪੂਰੇ ਵਧੀਆ, ਕੰਪਨੀ ਵਧੀਆ ਪਾਉਂਦੀ ਹੈ। ਗੇਅਰ ਵੀ, ਗੇਅਰ ਬਾਕਸ ਦੇਖ ਸਕਦੇ, ਵਧੀਆ ਹੈਵੀ 'ਚ ਲੱਗਿਆ ਹੋਇਆ ਗੇਅਰ ਬਾਕਸ। ਆਪ ਤਿਆਰ ਕਰਾਉਂਦੀ ਕੰਪਨੀ, ਸਾਰਾ ਮਾਲ ਖੜ ਕੇ ਲਵੇ। ਇੱਕ ਇੱਧਰ ਖੜ੍ਹਾ ਹੈ ਛੋਟਾ ਰੋਟਾਵੇਟਰ। ਇਹ ਸਾਰਾ ਕੰਪਨੀ ਦਾ ਮਾਲ ਹੁਣ ਕਲੀਅਰ ਕਰਨਾ, ਕੋਈ ਨਵਾਂ ਮਾਲ ਤਿਆਰ ਕਰਨਾ ਕੰਪਨੀ ਨੇ। ਉੱਧਰ ਇੱਕ ਦੂਏ ਪਾਸੇ ਚੱਲਦੀਆਂ ਮਸ਼ੀਨਾਂ, ਉੱਧਰ ਤਿਆਰ ਕਰ ਰਹੇ ਨੇ, ਤਾਂ ਦੂਏ ਕਲੀਅਰ ਕਰਨਾ ਹੈ ਕੰਪਨੀ ਨੇ ਮਾਲ। ਵਧੀਆ ਕਿ ਜਿਹੜੇ ਭਰਾ ਫਾਇਦਾ ਚੁੱਕ ਸਕਦੇ ਨੇ, ਚੁੱਕੋ ਵੱਧ ਤੋਂ ਵੱਧ। ਆਹ ਨੰਬਰ ਹੈ ਸਕਰੀਨ 'ਤੇ, ਇਹਨਾਂ 'ਤੇ ਸੰਪਰਕ ਕਰ ਲਿਓ ਕੰਪਨੀ ਨਾਲ। ਰੇਟਾਂ ਬਾਰੇ ਤੇ ਹੋਰ ਜਾਣਕਾਰੀ ਲੈਣੀ ਹੈ ਕੰਪਨੀ ਤੋਂ ਸੰਪਰਕ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਆਪਣੇ ਫੋਲੋ ਕਰ ਲਿਓ। ਆਪਾਂ ਇਦਾਂ ਦੀ ਵੀਡੀਓ ਤੁਹਾਡੇ ਫਾਇਦੇ ਵਾਸਤੇ, ਕਿਸਾਨਾਂ ਵਾਸਤੇ ਬਣਾਉਂਦੇ ਰਹਿੰਦੇ ਆ। ਦੇਖ ਸਕਦੇ ਹੋ ਤੁਸੀਂ, ਆਹ ਮਾਲ ਹੈ ਜਿਹੜਾ ਕੰਪਨੀ ਕਲੀਅਰ ਕਰਨਾ। ਰੇਟ ਲੱਖ ਤੋਂ ਅੰਦਰ ਹੀ ਚੱਲਣਗੇ ਸਾਰੇ। ਉਨੀ ਕੰਪਨੀ ਆਮ ਲੱਖ ਤੋਂ ਪਲੱਸ ਹੀ ਰੱਖਦੀ ਹੈ, ਇਹ ਲੱਖ ਤੋਂ ਅੰਦਰ ਹੀ ਰਹਿਣਗੇ। ਕੰਪਨੀ ਨਾਲ ਗੱਲ ਕਰਕੇ ਮਾਲਕਾਂ ਨਾਲ ਤੁਸੀਂ ਰੇਟ ਬਾਰੇ ਜਾਣਕਾਰੀ ਲੈ ਸਕਦੇ। ਸਕਰੀਨ 'ਤੇ ਦੇਵਾਂ ਨੰਬਰ ਵੀ ਅਸੀਂ, ਜੇ ਸਾਥੋਂ ਜਾਣਕਾਰੀ ਲੈਣੀ, ਅਸੀਂ ਵੀ ਤੁਹਾਨੂੰ ਕੰਪਨੀ ਸੰਪਰਕ ਕਰਾ ਦਾਂਗੇ। ਕੋਈ ਹੋਰ ਰੇਟ 'ਚ ਰਿਆਇਤ ਕਰਾ ਦਾਂਗੇ ਕੰਪਨੀ ਨਾਲ, ਆਪਾਂ ਗੱਲਬਾਤ ਕਰਵਾ ਦਾਂਗੇ ਸਾਰੀ ਰੇਟ ਦੇ ਵਿੱਚ। ਜਿੰਨਾ ਹੋ ਸਕੇ ਕੰਪਨੀ ਤੋਂ ਘੱਟ ਤੋਂ ਘੱਟ ਰੇਟ 'ਚ ਤੁਹਾਨੂੰ ਦਵਾਵਾਂ ਸਾਰਾ ਮਾਲ, ਕਿਉਂਕਿ ਮਾਲ ਕੰਪਨੀ ਨੇ ਕਲੀਅਰ ਕਰਨਾ। ਇਹ 2023 ਮਾਡਲ ਦੇ ਮਾਰਕੇ ਸਾਰਾ ਮਾਲ ਖੜ੍ਹਿਆ ਕੰਪਨੀ ਕੋਲੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਆਪਣੇ ਫੋਲੋ ਕਰੋ, YouTube channel ਨੂੰ ਆਪਣੇ ਸਬਸਕ੍ਰਾਈਬ ਕਰ ਦਿਓ। ਸਾਰੇ ਵੀਰਾਂ ਦਾ ਧੰਨਵਾਦ।